Punjab ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਚਰਚਾ ਕਰਨੀ ਲਾਜ਼ਮੀ ਆ, ਖਾਸ ਤੌਰ ਦੇ ਉੱਤੇ ਪੰਥਕ ਮੁੱਦੇ। ਅੱਜ ਪੰਥਕ ਸਫਾਂ ਦੇ ਵਿੱਚ ਬਹੁਤ ਕੁਝ ਵਾਪਰਿਆ, ਭਾਵੇਂ ਉਹ ਪੰਜਾਬ ਹੋਵੇ, ਭਾਵੇਂ ਦਿੱਲੀ ਹੋਵੇ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਜੀ ਮੌਜੂਦ ਨੇ। ਬੱਲੀ ਸਾਹਿਬ, one india punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸ਼ੁਭ ਸ਼ਾਮਾਂ। ਬਹੁਤ ਅੱਛਾ ਲੱਗਿਆ।
ਜੀ ਜੀ ਬੱਲੀ ਸਾਹਿਬ, ਅੱਜ ਸਭ ਤੋਂ ਪਹਿਲੀ ਸ਼ੁਰੂਆਤ ਕਰਨੀ ਚਾਹੁੰਦੇ ਆ ਜਿਹੜੀ ਦੁਬਾਰਾ ਦਸਤਾਰਬੰਦੀ ਹੋਈ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ, ਉਹ ਇੱਕ ਹੈਰਾਨੀਜਨਕ ਵੀ ਹੈ ਉਹ ਸਾਰਾ ਮਾਮਲਾ, ਤੇ ਉਹਦੇ ਵਿੱਚ ਜਿਹੜੀ ਸ਼ਮੂਲੀਅਤ ਹੋਈ ਹੈ ਉਹਦੇ ਵੱਲ ਵੀ ਤੁਸੀਂ ਸ਼ੁਰੂ ਕਰੋ।
ਦੇਖੋ, ਇਸ ਤਰ੍ਹਾਂ ਵੀ ਉਹ ਜਿਵੇਂ ਪਹਿਲਾਂ ਹੋਇਆ ਸੀ ਕਿ ਜਥੇਦਾਰ ਦੀ ਹਟਾਏ ਗਏ, ਉਹਨਾਂ ਦੀ ਗੜਗੱਜ ਦੀ ਨਿਯੁਕਤੀ ਹੋਈ, ਉਹ ਪੂਰੀ ਕੰਟਰੋਵਰਸ਼ੀਅਲ ਸੀਗੀ, ਵਾਦ ਵਿਵਾਦ ਸੀ, ਮਰਿਆਦਾ ਦੇ ਮੁੱਦੇ ਵੀ ਉੱਠੇ ਸੀ ਉਸ ਤੇ। ਤੇ ਇਹ ਵੀ ਸੀਗਾ ਕਿ ਉਹ ਅੱਧੀ ਰਾਤ ਤੋਂ ਬਾਅਦ ਜਿਹੜਾ ਉਹ ਤੜਕੇ ਉੱਥੇ ਜਿਹੜੇ ਗਏ ਤੇ ਚਾਰਜ ਲਿਆ ਉਹਨਾਂ ਨੇ ਜਿਸ ਤਰ੍ਹਾਂ, ਉਹ ਵੀ ਉਹ ਕਦੇ ਹੋਇਆ ਨਹੀਂ ਸੀ ਇਸ ਤਰ੍ਹਾਂ। ਤੇ ਸੋ ਇਹ ਕਹਿ ਲਓ ਕਿ ਬਹੁਤੀਆਂ ਜਥੇਬੰਦੀਆਂ ਜਿਹੜੀਆਂ ਆਮ ਤੌਰ ਤੇ ਮੰਨੀਆਂ ਜਾਂਦੀਆਂ ਨੇ ਕਿ ਉਹ ਜਥੇਦਾਰ ਦੀ ਦਸਤਾਰਬੰਦੀ, ਤਾਜਪੋਸ਼ੀ ਸ਼ਾਮਲ ਹੁੰਦੀਆਂ ਨੇ, ਸਿੱਖ ਪੰਥਕ ਜਥੇਬੰਦੀਆਂ, ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਖਾਸ ਕਰਕੇ ਦਮਦਮੀ ਟਕਸਾਲ, ਤੇ ਉਹ ਉਦੋਂ ਉਹਨਾਂ ਦੀ ਸਹਿਮਤੀ ਨਹੀਂ ਸੀ, ਉਹ ਸ਼ਾਮਲ ਨਹੀਂ ਹੋਈਆਂ। ਸਗੋਂ ਇਹਦੇ ਤੇ ਇਤਰਾਜ਼ ਉੱਠੇ ਕਿ ਜਿਸ ਢੰਗ ਨਾਲ ਹਟਾਇਆ ਗਿਆ ਉਹਨਾਂ ਨੂੰ, ਉਹਨਾਂ ਦੀ ਬਹਾਲੀ ਤੇ ਵੀ ਜ਼ੋਰ ਦਿੱਤਾ ਜਾਂਦਾ ਰਿਹਾ। ਸੋ ਸਰਬ ਪ੍ਰਵਾਨਿਤ ਫੈਸਲਾ ਤਾਂ ਉਹ ਹੈ ਨਹੀਂ ਸੀਗਾ, ਇੱਕ ਫੈਕਸ਼ਨ ਦਾ ਫੈਸਲਾ ਸੀਗਾ। ਤੇ ਪਰ ਹੌਲੀ ਹੌਲੀ ਕੀ ਹੋਇਆ ਕਿ ਉਹ ਇਹ ਕਹਿ ਲਓ ਕਿ ਉਹ ਟਿਕ ਗਏ ਤੇ ਰੀਕਨਸਾਈਲ ਕਰਨ ਲੱਗੇ ਕੁਝ ਸੈਕਸ਼ਨ, ਜਿਹੜਾ ਵਿਰੋਧ ਉਹਨਾਂ ਦਾ ਘਟ ਗਿਆ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਖੁਦ ਹੀ ਉਹਨਾਂ ਨੂੰ ਮੰਨ ਲਿਆ, ਜਿਨ੍ਹਾਂ ਨੂੰ ਕਿ ਹਟਾਇਆ ਗਿਆ ਸੀ ਜਥੇਦਾਰ ਅਕਾਲ ਤਖਤ ਦੀ ਪਦਵੀ ਤੋਂ। ਸੋ ਉਹ ਹੌਲੀ ਹੌਲੀ ਇਹ ਠੰਡਾ ਹੁੰਦਾ ਗਿਆ ਮਸਲਾ, ਪਰ ਖਤਮ ਨਹੀਂ ਹੋਇਆ, ਕਿਉਂਕਿ ਇੱਕ ਧੜਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਹੈਗਾ, ਉਹਦਾ ਵੀ ਸਟੈਂਡ ਇਹ ਹੈ। ਇੱਥੇ ਤੱਕ ਕਿ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਕੁਝ ਸਾਥੀਆਂ ਨੇ ਵੀ, ਯਾਦ ਹੋਣਾ ਤੁਹਾਨੂੰ, ਉਹਨਾਂ ਨੇ ਵੀ ਕਿਹਾ ਸੀ ਇਹ ਜਿਸ ਢੰਗ ਨਾਲ ਹਟਾਏ ਗਏ ਗਲਤ ਸੀ। ਉਹ ਵੀ ਉਸ ਗੱਲ ਤੇ ਵਿਰੋਧ ਕੀਤਾ। ਹਾਲਾਂਕਿ ਉਹ ਇਹ ਨਹੀਂ ਕਿ ਬਾਹਰ ਨਿਕਲੇ ਸੀ ਜਾਂ ਉਹਨਾਂ ਨੇ ਕੋਈ ਇਹਨਾਂ ਨੂੰ ਨਹੀਂ ਮੰਨਿਆ, ਪਰ ਉਹਦੇ ਤੇ ਇਤਰਾਜ਼ ਕੀਤਾ ਸੀ ਉਹਨਾਂ ਨੇ। ਅਕਾਲੀ ਦਲ ਦੇ ਅੰਦਰ ਇਸ ਮਸਲੇ ਤੇ ਤੇ ਉਸ ਤੋਂ ਬਾਅਦ ਮੈਂਬਰਸ਼ਿਪ ਦੇ ਮਸਲੇ ਤੇ ਲਗਭਗ ਦੋ ਫਾੜ ਅਕਾਲੀ ਦਲ ਹੋਇਆ, ਕਿਉਂਕਿ ਕਾਫੀ ਨੇਤਾ ਜਿਹੜੇ ਉਧਰ ਚਲੇ ਗਏ, ਦੂਸਰੇ ਅਕਾਲੀ ਦਲ ਛੱਡ ਕੇ ਵੱਖਰਾ ਬਣਾ ਲਿਆ ਉਹਨਾਂ ਨੇ। ਸੋ ਇਹਨਾਂ ਦੀ ਕੋਸ਼ਿਸ਼ ਹੁਣ ਇਹ ਸੀਗੀ ਲੈਜੀਟੀਮੇਸੀ ਕਿਸ ਤਰ੍ਹਾਂ ਲਈ ਜਾਵੇ, ਹਾਸਲ ਕੀਤੀ ਜਾਵੇ।
ਤੇ ਪਾਰਸ਼ਲੀ ਤਾਂ ਹੋ ਗਈ ਹੈ, ਪੂਰੀ ਤਾਂ ਅਜੇ ਵੀ ਨਹੀਂ ਹੋਈ। ਸੋ ਦੁਬਾਰਾ ਉਹ ਇਹ ਕੀਤਾ ਗਿਆ ਕਿ ਜਥੇਬੰਦੀਆਂ ਨੂੰ ਬੁਲਾ ਕੇ ਤੇ ਉਹਨਾਂ ਚੋਂ ਅਜੇ ਵੀ ਕੁਝ ਜਿਹੜੀਆਂ ਮਾਈਨਸ ਨੇ, ਬਾਬਾ ਹਰਨਾਮ ਸਿੰਘ ਧੁੰਮਾ ਨਹੀਂ, ਦਿੱਲੀ ਗੁਰਦੁਆਰਾ ਕਮੇਟੀ ਵੀ ਉਹਨਾਂ ਨੇ ਤਾਂ ਆਪਦਾ ਜਨਰਲ ਇਜਲਾਸ ਸੱਦਿਆ ਹੋਇਆ ਸੀ ਉੱਥੇ। ਆਮ ਤੌਰ ਤੇ ਦਿੱਲੀ ਗੁਰਦੁਆਰਾ ਕਮੇਟੀ ਦੇ ਨੁਮਾਇੰਦੇ ਵੀ ਇਸ ਮੌਕੇ ਸ਼ਾਮਲ ਹੁੰਦੇ ਨੇ ਜਥੇਦਾਰ ਦੀ ਜਦੋਂ ਤਾਜਪੋਸ਼ੀ ਹੁੰਦੀ ਹੈ। ਤਾਂ ਕਿਸੇ ਉਹਨਾਂ ਨੇ ਐਂ ਕਹਿ ਲਓ ਕਿ ਸਿੱਧੇ ਜਾਂ ਸਿੱਧੇ ਢੰਗ ਨਾਲ ਉਹਨਾਂ ਨੇ ਵੀ ਇਹ ਸ਼ਮੂਲੀਅਤ ਨਹੀਂ ਕੀਤੀ। ਉਹਨਾਂ ਦੇ ਵਿਰੋਧ ਵੀ ਹੈਗੇ ਨੇ ਇਹਨਾਂ ਨਾਲ। ਜਿਹੜੀ ਆਪਣੀ ਗੁਰਦੁਆਰਾ ਕਮੇਟੀ ਹੈ sgpc, ਉਹਦੇ ਨਾਲ ਵਿਰੋਧ ਵੀ ਚੱਲਦਾ, ਟਕਰਾਅ ਵੀ ਚੱਲਦਾ। ਅੱਜ ਹੀ ਦੇਖ ਲਓ ਜਿਹੜਾ ਉਹਨਾਂ ਨੇ ਫੈਸਲਾ ਕੀਤਾ, ਉਹ ਵੀ ਉਸੇ ਦਿਸ਼ਾ 'ਚ ਉਹ ਟਕਰਾਅ ਵਾਲਾ ਹੀ ਫੈਸਲਾ ਜਿਹੜਾ, ਉਹ ਆਪਾਂ ਉਹਦੀ ਵੱਖਰੀ ਚਰਚਾ ਕਰ ਰਹੇ, ਜਿਹੜਾ ਸਰਨਾ ਭਰਾਵਾਂ ਤੇ ਮਨਜੀਤ ਸਿੰਘ ਜੀਕੇ ਵਾਲਾ।
ਜੀ, ਉਹ ਵੀ ਨਾਲ ਤੋਰਾਂਗੇ ਗੱਲ।
ਹਾਂ, ਸੋ ਅੱਜ ਪਾਰਸ਼ੀਅਲ ਐਂ ਕਹਿ ਲਓ ਕਿ ਕੁਝ ਜਥੇਬੰਦੀਆਂ ਆ ਗਈਆਂ ਨੇ। ਗਿਆਨੀ ਰਘਬੀਰ ਸਿੰਘ ਦਾ ਮੌਜੂਦ ਹੋਣਾ ਉਹ ਮੀਨਿੰਗਫੁਲ ਹੈਗਾ। ਬਾਬਾ ਬਲਬੀਰ ਸਿੰਘ ਦਾ, ਹਾਲਾਂਕਿ ਉਹਨਾਂ ਨੇ ਬੋਲਦੇ ਹੋਏ ਯਾਦ ਯੂਦ ਵੀ ਕਰਾਇਆ ਉਹਨਾਂ ਨੂੰ, ਪਰ ਚਲੋ ਐਨੀਵੇਜ਼ ਉਹਨਾਂ ਨੇ ਪਰ ਉਸ 'ਚ ਸ਼ਮੂਲੀਅਤ ਕਰ ਲਈ, ਇਹਦਾ ਮਤਲਬ ਰੀਕਨਸਾਈਲੇਸ਼ਨ ਕਿਤੇ ਨਾ ਕਿਤੇ ਲੈਵਲ ਤੇ ਹੋ ਗਈ ਹੈ। ਬਾਕੀ ਵੀ ਜਿਹੜਾ ਦਮਦਮੀ ਟਕਸਾਲ ਦਾ ਦੂਜਾ ਧੜਾ, ਇੱਕ ਹੋਰ ਧੜਾ ਹੈਗਾ, ਉਹ ਇਹਨਾਂ ਦੀ ਪਹਿਲਾਂ ਹੀ ਹਮਾਇਤ 'ਚ ਹੈਗਾ। ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜਾ, ਉਹ ਵੀ ਕਿਉਂਕਿ ਉਹਨੂੰ ਮੁੜ ਕੇ ਫੋਲਡ 'ਚ ਲਿਆਂਦਾ, ਪੰਥ ਦੇ ਵਿੱਚ ਸ਼ਾਮਲ ਕੀਤਾ ਮੁੜ ਕੇ, ਉਹ ਵੀ ਇਹਨਾਂ ਦੇ ਸਪੋਰਟ 'ਚ ਆ। ਹਾਲਾਂਕਿ ਉੱਥੇ ਉਹਦੀ ਮਤਲਬ ਉਹਨਾਂ ਦੀ ਹਮਾਇਤ 'ਚ ਤਾਂ ਹੈਗੇ ਹੀ ਨਾ ਇਹਨਾਂ ਦੇ, ਉਹ ਭਾਵੇਂ ਆਪ ਸ਼ਾਮਲ ਨਹੀਂ ਹੋਏ, ਬੇਸ਼ੱਕ ਹੋਏ ਨਹੀਂ। ਤੇ ਅਜੇ ਵੀ ਮੇਰਾ ਮਤਲਬ ਕਹਿਣ ਦਾ ਭਾਵ ਇਹ ਵੀ ਇਹ ਪਹਿਲਾਂ ਨਾਲੋਂ ਬੈਟਰ ਪੋਜੀਸ਼ਨ ਹੋ ਗਈ। ਪਰ ਵੈਸੇ ਤਾਂ ਅਕਾਲ ਤਖਤ ਸਾਹਿਬ ਤੇ ਜਦੋਂ ਹੁਣ ਇੱਥੇ ਇਹ ਤਖਤ ਕੇਸਗੜ੍ਹ ਸਾਹਿਬ ਦੇ ਪੂਰੇ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦਾ ਐਡੀਸ਼ਨਲ ਚਾਰਜ ਹੈ। ਹੁਣ ਇਹ ਸਵਾਲ ਖੜ੍ਹਾ ਹੁੰਦਾ ਕਿ ਕੀ ਇਹ ਐਡੀਸ਼ਨਲ ਚਾਰਜ ਇੱਦਾਂ ਹੀ ਕੰਟੀਨਿਊ ਰਹੇਗਾ? ਤੇ ਜੇ ਐਡੀਸ਼ਨਲ ਚਾਰਜ ਹੋਇਆ ਤਾਂ ਉੱਥੇ ਵੀ ਦਸਤਾਰਬੰਦੀ ਹੁੰਦੀ ਹੈ, ਤਾਜਪੋਸ਼ੀ ਹੁੰਦੀ ਹੈ, ਭਾਵੇਂ ਐਡੀਸ਼ਨਲ ਹੋਵੇ। ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਹੋਈ ਸੀਗੀ, ਤੇ ਉਹ ਹੁਣ ਕੀ ਉਹ ਹੋਏਗੀ ਉੱਥੇ, ਤੀਜੀ ਵੀ ਹੋਏਗੀ ਜਾਂ ਕੋਈ ਵਿਚਲਾ ਰਾਹ ਕੱਢਿਆ ਜਾਏਗਾ, ਕੋਈ ਉੱਥੇ ਕਿਸੇ ਹੋਰ ਨੂੰ ਬਿਰਾਜਮਾਨ ਕਰਾਇਆ ਜਾਏਗਾ, ਇਹ ਵੀ ਸਵਾਲ ਹੈਗਾ। ਪਰ ਫਿਲਹਾਲ ਤਾਂ ਲੱਗਦੀ ਨਹੀਂ ਇਹੋ ਜਿਹੀ ਕੋਈ, ਕਿਉਂਕਿ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਪਰਫਾਰਮੈਂਸ ਆ, ਕਾਰਗੁਜ਼ਾਰੀ ਆ, ਉਹ ਤੋਂ ਕੋਈ ਬਹੁਤੀ ਵਿਵਾਦਮਈ ਹੈ ਨਹੀਂ ਉਸ ਤਰ੍ਹਾਂ।
ਠੀਕ ਹੈ।
ਸੋ ਪਾਰਸ਼ਲੀ ਇਹ ਜਿੰਨਾ ਕੁ ਵੀ ਹੋਇਆ, ਇਹਦੇ ਨਾਲ ਸ਼੍ਰੋਮਣੀ ਕਮੇਟੀ ਨੂੰ ਸਪੋਰਟ ਮਿਲੀ ਹੈ ਪਹਿਲਾਂ ਨਾਲੋਂ ਵੱਧ।
ਅਕਾਲੀ ਦਲ ਨੂੰ ਸਪੋਰਟ ਮਿਲੀ ਹੈ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਭਾਵੇਂ ਪਾਰਸ਼ੀਅਲ ਮਿਲੀ ਹੈ, ਪਰ ਪਹਿਲਾਂ ਨਾਲੋਂ ਉਹਨਾਂ ਦੀ ਪੋਜੀਸ਼ਨ ਬਿਹਤਰ ਹੋਈ ਹੈ। ਉਹਨਾਂ ਨੂੰ ਧਾਰਮਿਕ ਇੱਕ ਤਰ੍ਹਾਂ ਨਾਲ ਸਪੋਰਟ ਜਿਹੜੀ ਹੈ ਪੰਥ ਦੇ ਕੁਝ ਹਿੱਸਿਆਂ ਦੀ, ਤਾਂ ਉਹਦੇ ਨਾਲ ਫਰਕ ਤਾਂ ਪਏਗਾ ਹੀ ਜੀ।
ਬਲੀ ਸਾਹਿਬ, ਅੱਜ ਸਵੇਰੇ ਇੱਕ ਵਿਅਕਤੀ ਵਿਸ਼ੇਸ਼ ਸਾਡੇ ਜਾਣਕਾਰ ਨੇ, ਉਹ ਮਿਲੇ ਤੇ ਸੁਭਾਵਿਕ ਤੌਰ ਦੇ ਉੱਤੇ ਚਰਚਾਵਾਂ ਚੱਲਦੀਆਂ ਨੇ, ਅੱਜ ਇਸ ਬਾਰੇ ਵੀ ਚਰਚਾ ਚੱਲੀ। ਉਹਨਾਂ ਨੇ ਇੱਕ ਟਿੱਪਣੀ ਕੀਤੀ, ਮੈਂ ਟਿੱਪਣੀ ਜ਼ਰੂਰ ਸਾਂਝੀ ਕਰਾਂਗਾ ਤੁਹਾਡੇ ਨਾਲ। ਉਹ ਕਹਿੰਦੇ ਕਿ ਚਲੋ ਮਨਾ ਲਿਆ ਸੁਖਬੀਰ ਸਿੰਘ ਬਾਦਲ ਨੇ ਬਾਕੀਆਂ ਨੂੰ ਵੀ ਜਿਹੜੇ ਨਹੀਂ ਮੰਨੇ ਸੀਗੇ। ਇਹ ਟਿੱਪਣੀ ਬੜੀ ਸਿਆਸੀ ਨਜ਼ਰ ਆਈ ਮੈਨੂੰ ਇਸ ਲਹਿਜੇ ਵਿੱਚ, ਜਿਹੜਾ ਅੱਜ ਸਮਾਗਮ ਹੋਇਆ ਉਸ ਲਹਿਜੇ ਵਿੱਚ। ਕਹਿੰਦੇ ਬਾਬਾ ਹਰਨਾਮ ਸਿੰਘ ਧੁੰਮਾ ਹੀ ਰਹਿ ਗਏ, ਬਾਕੀ ਤਾਂ ਸਾਰੇ ਹੀ ਮੰਨ ਗਏ। ਹੁਣ ਇਹਦਾ ਕੀ ਮਤਲਬ ਕੱਢੀਏ?
ਦੇਖੋ, ਮੰਨ ਗਏ, ਪਰ ਹਰਨਾਮ ਸਿੰਘ ਧੁੰਮਾ ਦੀ ਇੰਪੋਰਟੈਂਸ ਬਹੁਤ ਹੈ
ਜੀ।
ਦੇਖੋ, ਦਮਦਮੀ ਟਕਸਾਲ ਜਿਹੜੀ ਹੈ ਨਾ, ਉਹ ਪੰਥਕ ਜਥੇਬੰਦੀਆਂ ਦਾ, ਪੰਥ ਦਾ ਇੱਕ ਅਹਿਮ ਹਿੱਸਾ ਹੈ। ਬੇਸ਼ੱਕ ਉਹਦਾ ਮੁਖੀ ਕੋਈ ਹੈ, ਠੀਕ ਹੈ ਨਾ। ਤੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ, ਕਰਤਾਰ ਸਿੰਘ, ਉਹ ਟਕਸਾਲ ਜਿਹੜੀ ਰਵਾਇਤ ਹੈ ਟਕਸਾਲ ਦੀ, ਤੇ ਟਕਸਾਲ ਦਾ ਜਿਹੜਾ ਕਾਰਜ ਖੇਤਰ ਹੈ, ਜਿਸ ਤਰ੍ਹਾਂ ਦਾ ਰੋਲ ਹੈ ਧਾਰਮਿਕ ਸਿੱਖਿਆ ਦੇਣ ਵਾਲਾ, ਅੰਮ੍ਰਿਤ ਪ੍ਰਚਾਰ ਕਰਨ ਦਾ, ਉਹਦੇ 'ਚ ਟਕਸਾਲ ਦਾ ਇੱਕ ਪੰਥ ਦੇ ਵਿੱਚ ਦੁਨੀਆ ਭਰ 'ਚ ਇੱਕ ਅਹਿਮ ਰੋਲ ਹੈ। ਹਾਲਾਂਕਿ ਪਿਛਲੇ ਸਮੇਂ 'ਚ ਬਾਬਾ ਧੁੰਮਾ ਜਿਹੜੇ ਬਹੁਤ ਕੰਟਰੋਵਰਸ਼ੀਅਲ ਹੁੰਦੇ ਰਹੇ ਨੇ, ਕੰਟਰੋਵਰਸੀ ਉਹਨਾਂ ਦੇ ਜਿਹੜੀਆਂ ਦਿੱਲੀ ਮਹਾਰਾਸ਼ਟਰ ਜਾ ਕੇ ਬੀਜੇਪੀ ਸਪੋਰਟ ਕਰਨਾ ਜਾਂ ਉੱਥੇ ਸ਼ਾਮਲ ਹੋਣਾ ਕਈ ਥਾਵਾਂ ਤੇ ਹਿੰਦੂ ਉਹਨਾਂ ਦੇ ਨਾਲ, ਉਹ ਵਿਵਾਦ ਹੁੰਦਾ ਰਿਹਾ। ਪਰ ਇਹਦੇ ਬਾਵਜੂਦ ਵੀ ਉਹਨਾਂ ਦਾ ਇੱਕ ਆਪਣੀ ਅਹਿਮੀਅਤ ਹੈ, ਰੋਲ ਹੈ। ਸੋ ਉਹਨਾਂ ਦਾ ਨਾ ਹੋਣਾ ਜਾਂ ਉਹਨਾਂ ਦੀ ਸਹਿਮਤੀ ਨਾ ਹੋਣਾ, ਇਹ ਇੱਕ ਕਾਫੀ ਵੱਡਾ ਪੁਆਇੰਟ ਹੈਗਾ ਜਾਂ ਘਾਟਾ ਹੈਗਾ ਇਹਨਾਂ ਵਾਸਤੇ ਕਿ ਜਿਹੜਾ ਇਹ ਖਟਕਦਾ ਹੀ ਰਹੇਗਾ। ਮਤਲਬ ਜਿੰਨਾ ਮਰਜ਼ੀ ਉਹ ਕੰਟਰੋਵਰਸ਼ੀਅਲ ਹੋਣ, ਵਿਵਾਦਮਈ ਹੋਣ, ਤੇ ਉਹਨਾਂ ਦੇ ਐਲੀਗੇਸ਼ਨ ਵੀ ਬੜੇ ਲੱਗਦੇ ਨੇ ਕਿ ਉਹ ਆਰਐਸਐਸ ਨਾਲ ਮਿਲ ਗਏ ਜਾਂ ਹੋਰ ਕੋਈ ਬੀਜੇਪੀ ਦੀ ਸਪੋਰਟ ਕਰ ਰਹੇ ਨੇ ਹੈਗੇ ਨੇ, ਪਰ ਉਹਨਾਂ ਦਾ ਨਾ ਸ਼ਮੂਲੀਅਤ ਹੋਣਾ, ਉਹਨਾਂ ਦੀ ਸਹਿਮਤੀ ਨਾ ਹੋਣਾ, ਇਹ ਆਪਣੇ ਆਪ 'ਚ ਇੱਕ ਕੁਐਸਚਨ ਮਾਰਕ ਰਹੇਗਾ ਅਕਾਲ ਤਖਤ ਦੇ ਜਥੇਦਾਰ ਦੀ ਪਦਵੀ ਤੇ, ਉਹਨਾਂ ਦੀ ਇਹ ਤਾਜਪੋਸ਼ੀ ਤੇ ਉਹ ਰਹੇਗਾ ਜੀ।
ਬਲੀ ਸਾਹਿਬ, ਜਿਹੜੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅੱਜ ਇਹ ਸਰਬ ਪ੍ਰਮਾਣਿਕਤਾ ਮਿਲੀ ਹੈ, ਇਹਦਾ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਦੇ ਨਾਲ ਕੋਈ ਲਿੰਕ ਹੈ ਕਿ ਨਹੀਂ?
ਸਿਆਸਤ ਦੇ ਨਾਲ ਤਾਂ ਹੁਣ ਸਿੱਧਾ ਲਿੰਕ ਹੈਗਾ ਹੀ ਹੈਗਾ। ਮਤਲਬ ਕਿ ਉਹ ਕਹਿੰਦੇ ਆ ਵੀ ਨਹੀਂ ਹੈਗਾ, ਬਸ ਨਹੀਂ, ਵੈਸੇ ਤਾਂ ਉਹ ਇਸ ਤਰ੍ਹਾਂ ਤਾਂ ਕਹਿੰਦੇ ਵੀ ਅਕਾਲੀ ਦਲ ਦੇ ਜੀ ਧਰਮ ਤੇ ਸਿਆਸਤ ਸਾਡੇ ਇਕੱਠੇ ਨੇ, ਮੀਰੀ ਪੀਰੀ ਦਾ ਸਿਧਾਂਤ ਜਿਹੜਾ ਹੈਗਾ। ਵੈਸੇ ਉਹ ਕਹਿੰਦੇ ਨੇ ਅਸੀਂ ਦਖਲ ਨਹੀਂ ਦਿੰਦੇ ਸ਼੍ਰੋਮਣੀ ਕਮੇਟੀ ਦੇ ਮਾਮਲਿਆਂ 'ਚ, ਉਹਦੇ 'ਚ ਅਸੀਂ ਦਖਲ ਨਹੀਂ ਦਿੰਦੇ। ਉਹ ਇਹ ਦਾਅਵਾ ਕਰਦੇ ਨੇ, ਪਹਿਲਾਂ ਵੀ ਕਰਦੇ ਰਹੇ, ਹੁਣ ਵੀ ਕਰਦੇ ਆ, ਵੀ ਉਹ ਫੈਸਲੇ ਆਪਣੀ ਮਰਜ਼ੀ ਨਾਲ ਕਰਦੇ ਨੇ। ਪਰ ਪਿਛਲੇ ਸਮੇਂ 'ਚ ਜੋ ਕੁਝ ਸਾਹਮਣੇ ਆਉਂਦਾ ਰਿਹਾ, ਉਦੋਂ ਦਖਲ ਵੀ ਹੁੰਦਾ ਰਿਹਾ ਤੇ ਉਹਦੇ 'ਚ ਫੈਸਲਿਆਂ ਤੇ ਅਸਰਅੰਦਾਜ਼ ਵੀ ਹੁੰਦੇ ਰਹੇ ਪੋਲੀਟੀਸ਼ੀਅਨ, ਠੀਕ ਹੈ ਨਾ।
ਤੇ ਹੁਣ ਜਿਹੜਾ ਇਹ ਹੋਇਆ, ਮੈਂ ਤਾਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਇਹਦੇ ਨਾਲ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿਹੜਾ ਫੈਸਲਾ ਕੀਤਾ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਾਉਣ ਦਾ, ਚਾਰਜ ਦੇਣ ਦਾ, ਉਹਨੂੰ ਪਹਿਲਾਂ ਨਾਲੋਂ ਬਲ ਮਿਲਿਆ। ਅੱਜ ਦੀ ਜਿਹੜੀ ਇਕੱਤਰਤਾ ਹੋਈ, ਉਹ ਚ ਸਹਿਮਤੀ ਹੋਈ, ਉਹਨੂੰ ਤਾਕਤ ਮਿਲੀ ਹੈ, ਜਿਹਦਾ ਇਨਡਾਇਰੈਕਟ ਜਿਹੜਾ ਲਾਹਾ ਜਾਂ ਫਾਇਦਾ ਕਹਿ ਲਓ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੈਗਾ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਹੈ, ਕਿਉਂਕਿ ਉਹਨਾਂ ਦੇ ਬਿਹਾਫ ਤੇ ਹੀ ਫੈਸਲਾ, ਜੇ ਮੈਂ ਕਹਿ ਲਓ ਕਿ ਉਹਨਾਂ ਦੀ ਮਰਜ਼ੀ ਨਾਲ ਹੀ ਹੋਇਆ ਹੈ। ਸ਼੍ਰੋਮਣੀ ਕਮੇਟੀ ਤੇ ਉਹਦਾ ਆਪਸ 'ਚ ਰਾਏ ਮਸ਼ਵਰੇ ਨਾਲ ਹੀ ਕਰਦੇ ਨੇ ਨਾ। ਤੇ ਉਹਨਾਂ ਨੂੰ ਕਿਉਂਕਿ ਹੁਣ ਤੱਕ ਐਸੇ ਹੁਣ ਇੱਕ ਕਾਫੀ ਹਿੱਸਾ ਹੋ ਗਿਆ, ਤਾਂ ਫਿਰ ਉਹਦਾ ਵਿਰੋਧ ਜਿਹੜਾ ਉਹ ਛੋਟਾ ਰਹਿ ਗਿਆ, ਵਿਰੋਧ ਮਤਲਬ ਥੋੜਾ ਰਹਿ ਗਿਆ। ਹਾਲਾਂਕਿ ਬਾਬਾ ਧੁੰਮਾ ਦੀ ਇੰਪੋਰਟੈਂਸ ਹੈਗੀ ਹੈ, ਪਰ ਜਦੋਂ ਕੋਈ ਇਹ ਜਿਵੇਂ ਅਕਾਲੀ ਦਲ 'ਚ ਦੋ ਹਿੱਸੇ ਬਣ ਗਏ ਨੇ, ਹੁਣ ਉਹ ਵਿਰੋਧੀਆਂ 'ਚ ਜਿਹੜਾ ਇਸ ਗੱਲ ਦਾ ਵਿਰੋਧ ਕਰਦਾ ਸੀ, ਉਹ ਵੀ ਦੋ ਹਿੱਸਿਆਂ 'ਚ ਵੰਡੇ ਗਏ। ਇਹਦਾ ਮਤਲਬ ਤਾਂ ਇਹ ਹੈ ਨਾ, ਇੱਕ ਸਪੋਰਟ ਤੇ ਆ ਗਏ, ਇੱਕ ਉੱਧਰ ਰਹਿ ਗਏ। ਸੋ ਅਕਾਲੀ ਦਲ ਨੂੰ ਤਾਂ ਫਾਇਦਾ ਹੋਏਗਾ ਹੀ, ਇਮੀਡੀਏਟਲੀ ਵੀ ਹੋਏਗਾ। ਇਹ ਕਹਿ ਲਓ ਕਿ ਸਾਈਕੋਲੋਜੀਕਲ, ਉੱਥੇ ਤਾਂ ਊਂ ਤਾਂ ਰਿਜ਼ਲਟ ਤਾਂ ਪਤਾ ਨਹੀਂ ਕੀ ਹੋਣੇ ਆ, ਪਰ ਫਿਰ ਵੀ ਸਾਈਕੋਲੋਜੀਕਲ ਜਾਂ ਜਿਹੜਾ ਇਹ ਕਹਿ ਲਓ ਕਿ ਜਿਹੜੀ ਪੰਥਕ ਫਿਜ਼ਾ ਹੈਗੀ, ਸਿਆਸੀ ਫਿਜ਼ਾ, ਉਹਦੇ 'ਚ ਥੋੜਾ ਜਿਹਾ ਕਿਸੇ ਨਾ ਕਿਸੇ ਰੂਪ 'ਚ ਇਹਦਾ ਅਸਰ ਜਾਏਗਾ ਮੌਜੂਦਾ ਸਿਆਸਤ ਭਾਵ ਤਰਨਤਾਰਨ ਦੀ ਚੋਣ ਤੇ ਵੀ।
ਬੱਲੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣੇ, ਉਦੋਂ ਇਹ ਸਮਝਿਆ ਗਿਆ ਕਿ ਹੁਣ ਜਿਹੜੀ ਇਹ ਪੁਨਰ ਸੁਰਜੀਤ ਅਕਾਲੀ ਦਲ ਵਾਲਾ ਕਨਸੈਪਟ ਹੈ, ਇਹ ਉਚਾਈ ਵੱਲ ਨੂੰ ਬੜਾ ਸ਼ੂਕਦਾ ਜਾਏਗਾ, ਬਹੁਤ ਰਫ਼ਤਾਰ ਨਾਲ ਜਾਊਗਾ। ਤੇ ਜੇ ਇਹ ਮੰਨ ਲਈਏ ਕਿ ਅੱਜ ਦੇ ਇਸ ਸਮਾਗਮ ਦਾ ਸੁਖਬੀਰ ਸਿੰਘ ਬਾਦਲ ਨੂੰ ਸਿੱਧਾ ਫਾਇਦਾ ਜਾਂ ਅਸਿੱਧਾ ਫਾਇਦਾ ਮਿਲ ਸਕਦਾ ਆਉਂਦੇ ਭਵਿੱਖ ਵਿੱਚ, ਕੀ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੀ ਰਫ਼ਤਾਰ ਦੇ ਵਿੱਚ ਇਹ ਸਮਾਗਮ ਅੜਿੱਕਾ ਬਣ ਸਕਦਾ, ਇਹ ਇਕੱਠ ਅੜਿੱਕਾ ਬਣ ਸਕਦਾ?
ਅੜਿੱਕਾ ਤਾਂ ਨਹੀਂ ਬਣੇਗਾ। ਦੇਖੋ, ਉਹਨਾਂ ਦੀਆਂ ਸਰਗਰਮੀਆਂ 'ਚ ਅੜਿੱਕਾ ਤਾਂ ਨਹੀਂ ਬਣੇਗਾ, ਪਰ ਇਹ ਹੈਗਾ ਕਿ ਉਹਨਾਂ ਨੂੰ ਮਤਲਬ ਉਹਨਾਂ ਤੇ ਵੀ ਫਰਕ ਪਏਗਾ ਇਸ ਗੱਲ ਦਾ ਕਿ ਜੇ ਨਵੇਂ ਜਥੇਦਾਰ, ਜਿਹਦਾ ਕਿ ਉਹ ਵਿਰੋਧ ਕਰਦੇ ਰਹੇ ਆ ਵੀ ਗਲਤ ਫੈਸਲਾ ਹੈ, ਗਲਤ ਕੀਤਾ ਹੈ। ਹਾਲਾਂਕਿ ਜਿਹੜੇ ਉਹਨਾਂ ਦੇ ਜਿਹੜੇ ਨਾਲ ਲੀਡਰ ਨੇ ਜਾਂ ਹੇਠਲਾ ਵਰਗ, ਉਹਨਾਂ ਨੇ ਨਹੀਂ ਬਹੁਤੀ, ਉਹਨਾਂ ਨੇ ਤਾਂ ਇਸ ਜਥੇਦਾਰ ਨੂੰ ਵੀ ਐਜ਼ ਜਥੇਦਾਰ ਵੀ ਮਨਜ਼ੂਰ ਕਰ ਲਿਆ, ਗਿਆਨੀ ਗੜਗੱਜ ਨੂੰ ਵੀ। ਉਹਨਾਂ ਨੇ ਬਹੁਤ ਜ਼ਿਆਦਾ ਵਿਰੋਧ ਨਹੀਂ ਕੀਤਾ, ਪਰ ਉਹਨਾਂ ਦਾ ਸਟੈਂਡ ਤਾਂ ਇਹੀ ਸੀ ਨਾ ਗਿਆਨੀ ਹਰਪ੍ਰੀਤ ਸਿੰਘ ਦਾ ਤੇ ਬਾਕੀਆਂ ਦਾ ਵੀ ਇਹ ਗਲਤ ਕੀਤਾ ਤੇ ਤੇ ਉਹ ਫਿਰ ਉਹਨਾਂ ਨੂੰ ਇਸ ਗੱਲ ਦਾ ਸਿਆਸੀ ਤੌਰ ਤੇ ਕਹਿ ਲਓ ਕਿ ਪੰਥਕ ਵਿਚਾਰਧਾਰਾ ਦੇ ਸਿੱਖ ਰਾਜਨੀਤੀ ਪੱਖੋਂ, ਪੰਥਕ ਰਾਜਨੀਤੀ ਪੱਖੋਂ ਤਾਂ ਉਹਨਾਂ ਨੂੰ ਘਾਟਾ ਹੀ ਪਿਆ ਨਾ ਇੱਕ ਤਰ੍ਹਾਂ ਦਾ, ਇਹ ਕਹਿ ਸਕਦੇ ਆ।
ਜੀ।
ਇਹ ਨਹੀਂ ਕਿ ਉਹਨਾਂ ਨੂੰ ਕੋਈ, ਉਹਨਾਂ ਦੀ ਜਥੇਬੰਦੀ ਨੂੰ ਕੋਈ ਫਰਕ ਪਏਗਾ ਜਾਂ ਟੁੱਟ ਜਾਏਗੀ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਨਹੀਂ ਹੈਗਾ, ਪਰ ਫਿਰ ਵੀ ਉਹਨਾਂ ਨੂੰ ਜੇ ਪੰਥਕ ਰਾਜਨੀਤੀ ਦੇ ਐਂਗਲ ਤੋਂ ਉਹਨਾਂ ਨੂੰ, ਉਹਨਾਂ ਦੀ ਸੋਚ ਨੂੰ ਜਾਂ ਉਹਨਾਂ ਦੀ ਉਸ ਨੂੰ ਥੋੜਾ ਡੈਂਟ ਪਿਆ, ਇਹ ਕਹਿ ਸਕਦੇ ਆ।
ਬੱਲੀ ਜੀ, ਦਿੱਲੀ ਕਮੇਟੀ ਵੱਲ ਵੀ ਚੱਲੀਏ। ਦਿੱਲੀ ਕਮੇਟੀ ਦੇ ਵਿੱਚ ਵੀ ਅੱਜ ਇੱਕ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਸਰਨਾ ਭਰਾਵਾਂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ। ਮਨਜੀਤ ਸਿੰਘ ਜੀਕੇ ਦੇ ਉੱਤੇ ਵੱਡਾ ਐਕਸ਼ਨ ਕਰ ਦਿੱਤਾ ਗਿਆ। ਹਰਮੀਤ ਸਿੰਘ ਕਾਲਕਾ ਇਸ ਬਾਰੇ ਸੁਨੇਹਾ ਦੇ ਰਹੇ ਸੀ ਔਰ ਦੱਸਦੇ ਪਏ ਸੀ ਤੇ ਉਹਨਾਂ ਨੇ ਕਿਹਾ ਕਿ ਜਦੋਂ ਇਹ ਫੈਸਲਾ ਲਿਆ ਗਿਆ ਤਾਂ ਉਦੋਂ ਵੀ ਕਹਿੰਦੇ ਬੜੀ ਤਿੱਖੀ ਜਵਾਬ ਤਲਬੀ ਹੋਈ ਹੈ। ਹਾਲਾਂਕਿ ਉਹਨਾਂ ਨੇ ਸ਼ਬਦ ਕੁਝ ਹੋਰ ਵਰਤਿਆ ਸੀ, ਪਰ ਕਿਹੜੇ ਕਾਰਨ ਨੇ ਕਿ ਆਖਿਰ ਇਹਨਾਂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ?
ਦੇਖੋ, ਇਹਦਾ ਕਾਰਨ ਕੋਈ ਫੌਰੀ ਨਹੀਂ ਹੈਗਾ, ਲੰਮੇ ਸਮੇਂ ਤੋਂ ਹੀ ਟਕਰਾਅ ਚੱਲਿਆ ਆ ਰਿਹਾ ਇਹਨਾਂ ਦਾ। ਤੇ ਦੋ ਧੜਿਆਂ ਦਾ ਪਹਿਲਾਂ ਜਦੋਂ ਅਕਾਲੀ ਦਲ ਦੇ ਵਿੱਚ ਜੀਕੇ ਤੇ ਇਹ ਜਿਹੜਾ ਸਿਰਸਾ ਤੇ ਹਰਮੀਤ ਸਿੰਘ ਕਾਲਕਾ ਇੱਕ ਪਾਸੇ ਸੀਗੇ ਸਾਰੇ, ਤਾਂ ਸਰਨਾ ਧੜਾ ਦੂਜੇ ਪਾਸੇ ਸੀ ਤੇ ਸਰਨਾ ਅਕਾਲੀ ਦਲ ਵੱਖਰਾ ਸੀਗਾ, ਇਹ ਵੱਖਰੇ ਸੀਗੇ। ਪਰ ਹੌਲੀ ਹੌਲੀ ਦੂਰੀ ਵੱਧਦੀ ਗਈ, ਟਕਰਾਅ ਹੁੰਦਾ ਗਿਆ ਤੇ ਸਿਰਸਾ ਤੇ ਸਾਰੀ ਜਿਹੜੀ ਦਿੱਲੀ ਗੁਰਦੁਆਰਾ ਕਮੇਟੀ ਸਾਰੀ ਉਹ ਦੂਜੇ ਪਾਸੇ ਚਲੀ ਗਈ, ਬਾਗੀ ਹੋ ਗਈ। ਵੈਸੇ ਤਾਂ ਜੀਕੇ ਵੀ ਪਾਰਟੀ ਉਸ ਵੇਲੇ ਅਕਾਲੀ ਦਲ ਚੋਂ ਨਿਕਲ ਗਿਆ ਸੀ ਜਦੋਂ ਇੱਧਰ ਸਿਰਸਾ ਸੀਗਾ ਤੇ ਉੱਧਰ ਜੀਕੇ ਨੂੰ ਬਾਹਰ ਕੱਢਦਾ ਸੀ। ਪਰ ਹੌਲੀ ਹੌਲੀ ਇਹ ਪਾਸੇ ਪਲਟ ਗਏ ਤੇ ਪਾਸੇ ਪਲਟ ਕੇ ਤੇ ਹੁਣ ਉਹ ਤਿੱਖਾ ਵਿਰੋਧ ਇੰਨਾ ਜ਼ਿਆਦਾ ਹੋ ਗਿਆ ਕਿ ਉਹ ਇੱਕ ਦੂਜੇ ਨੂੰ ਟੋਲਰੇਟ ਵੀ ਨਹੀਂ ਕਰਦੇ। ਮਤਲਬ ਕਾਰਨ ਦੇਖੋ ਕੋਈ ਵੀ ਬਣਾ ਲਓ ਤੁਸੀਂ, ਬਿਆਨ ਕਾਰਨ ਹੈ ਜੀ ਉਹਨਾਂ ਦੀ ਇਹ ਦੋਸ਼ ਹੈ, ਇਹਨਾਂ ਦੇ ਉਹ ਦੋਸ਼ ਹੈ, ਪਰ ਅਸਲ ਕਾਰਨ ਹੈ ਕਿ ਸਿਆਸੀ ਵਿਰੋਧ ਹੈ ਤੇ ਬਹੁਤ ਮਤਲਬ ਕੱਟੜ ਵਿਰੋਧ ਹੋ ਗਿਆ ਦੋਵਾਂ ਦਾ, ਦੁਸ਼ਮਣੀ ਵਾਲਾ ਹੋ ਗਿਆ, ਸਿਆਸੀ ਵਾਲਾ, ਔਰ ਇੱਕ ਦੂਜੇ ਬਾਰੇ ਜਿਹੜੇ ਬੋਲਬਾਣੀ ਵੀ ਬੋਲਦੇ ਵੀ ਇੱਕ ਦੂਜੇ ਬਾਰੇ ਬੜਾ ਭੈੜਾ ਨੇ। ਮਤਲਬ ਕਈ ਵਾਰੀ ਤਾਂ ਜਿਸ ਤਰ੍ਹਾਂ ਲੀਡਰ ਇੱਕ ਦੂਜੇ ਬਾਰੇ ਬੋਲਦੇ ਨੇ ਸੁਣਿਆ ਵੀ ਨਹੀਂ ਜਾਂਦਾ, ਇੰਨੀ ਭਾਸ਼ਾ ਇਹੋ ਜਿਹੀ ਵਰਤਦੇ ਨੇ ਨਾ। ਤੇ ਸੋ ਇਹ ਮੈਨੂੰ ਵੈਸੇ ਪਹਿਲੀ ਵਾਰੀ ਹੋਇਆ, ਮੈਨੂੰ ਯਾਦ ਨਹੀਂ ਹੈ ਵੀ ਇਸ ਤਰ੍ਹਾਂ ਦਾ ਮੈਂਬਰਸ਼ਿਪ ਕੈਂਸਲ ਕੀਤੀ ਹੋਵੇ ਇਸ ਤਰ੍ਹਾਂ ਦੇ ਲੀਡਰਾਂ ਦੀ। ਸ਼ਾਇਦ ਇਹ ਘੱਟ ਹੀ ਐਗਜ਼ਾਮਪਲਸ ਹੋਣ ਤੇ ਆਮ ਤੌਰ ਤੇ ਐਗਜ਼ੈਕਟਿਵ ਚੋਂ ਕੱਢਦਾ ਜਾਂ ਹੋਰ ਕੱਢਦਾ, ਠੀਕ ਹੈ ਦਾ ਹੁੰਦਾ, ਪਰ ਮੈਂਬਰਸ਼ਿਪ ਕੈਂਸਲ ਕਰਨ ਵਾਲਾ ਤਾਂ ਪਹਿਲੀ ਵਾਰੀ। ਹੁਣ ਇਹਦਾ ਕੋਈ ਕਾਨੂੰਨੀ ਤੌਰ ਤੇ ਕੋਈ ਕੀਤਾ ਵੀ ਜਨਰਲ ਹਾਊਸ ਦੇ ਵਿੱਚ ਉਹਨਾਂ ਨੇ ਮਤਾ ਲਿਆ ਕੇ ਤੇ ਕਾਨੂੰਨੀ ਤੌਰ ਤੇ ਕੋਈ ਚਾਰਾ ਜੋ ਹੈਗੀ ਉਹ ਚੈਲੰਜ ਕਰਨਗੇ ਨਹੀਂ ਕਰਨਗੇ, ਜੇ ਮੈਂ ਜੇ ਸੁਣਿਆ ਨਹੀਂ, ਉਹਨਾਂ ਦੇ ਰਿਐਕਸ਼ਨ ਨਹੀਂ ਸੁਣਿਆ, ਤੇ ਹੋ ਸਕਦਾ ਕੋਈ ਇਸ ਤਰ੍ਹਾਂ ਦਾ ਹੋਵੇ, ਲੀਗਲ ਵੀ ਹੋਵੇ, ਪਰ ਇਹ ਹੈ ਇਹਨਾਂ ਦੀ ਜਿਹੜੀ ਇਹ ਕਹਿ ਲਓ ਕਿ ਦੋਨਾਂ ਤਰ੍ਹਾਂ ਦੀ ਕੁੜੱਤਣ ਵਧੀ ਹੋਈ ਹੈ, ਦੁਸ਼ਮਣੀ ਵਧੀ ਹੋਈ ਹੈ ਸਿਆਸੀ, ਉਹਦਾ ਹੀ ਰਿਜ਼ਲਟ ਹੈਗਾ ਇਹ ਜੀ। ਇਹ ਕਦਮ ਹੈ, ਇਹ ਕਦਮ ਅਕਾਲੀ ਦਲ ਬਾਦਲ ਨੂੰ ਸੱਟ ਮਾਰਨ ਵਾਲਾ ਹੈਗਾ, ਬਾਦਲ ਦੀ ਅਗਵਾਈ ਹੇਠਲੇ ਅਕਾਲੀ ਦਲ ਨੂੰ, ਕਿਉਂਕਿ ਉਹ ਅਕਾਲੀ ਦਲ ਦੇ ਦੋਨੇ ਨੇਤਾ ਹੈਗੇ ਨੇ, ਉਹਨਾਂ ਦੇ ਵਜ਼ਾਹਤ ਕਰਦੇ ਨੇ, ਉਹਨਾਂ ਦੇ ਨਾਲ ਖੜਦੇ ਨੇ, ਤੇ ਦਿੱਲੀ ਗੁਰਦੁਆਰਾ ਕਮੇਟੀ ਚੋਂ ਉਹਨਾਂ ਨੂੰ ਸ਼ੰਟ ਆਊਟ ਕਰ ਦੇਣਾ, ਬਾਹਰ ਬਿਲਕੁਲ ਹੀ ਕਰ ਦੇਣਾ, ਇਹਦਾ ਮਤਲਬ ਹੈ ਕਿ ਦਿੱਲੀ ਗੁਰਦੁਆਰਾ ਕਮੇਟੀ 'ਚ ਉਹਨਾਂ ਦਾ ਦਖਲ ਬਿਲਕੁਲ ਨਹੀਂ ਰਹੇਗਾ ਉਹਨਾਂ ਦਾ। ਉੱਥੇ ਮਤਲਬ ਜਨਰਲ ਹਾਊਸ ਵੀ ਨਹੀਂ ਹੋਣਗੇ ਤੇ ਚੁਣੇ ਕੀ ਜਾਣਗੇ ਫਿਰ, ਜੇ ਮੈਂਬਰ ਹੀ ਨਹੀਂ ਹੋਣਗੇ ਤਾਂ ਫਿਰ ਕਾਹਦੇ ਨਾਲ ਚੁਣੇ ਜਾਣਗੇ ਤੇ ਕੀ? ਸੋ ਦਿੱਲੀ ਦੀ ਜਿਹੜੀ ਪੰਥਕ ਰਾਜਨੀਤੀ ਹੈ, ਗੁਰਦੁਆਰਾ ਪ੍ਰਬੰਧ ਹੈ, ਉਹਦੇ ਚੋਂ ਬਿਲਕੁਲ ਇਹਨਾਂ ਨੂੰ ਮਾਈਨਸ ਕਰਨ ਦੀ ਜਿਹੜੀ ਕਦਮ ਚੁੱਕਿਆ ਗਿਆ, ਜਿਹਦਾ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਸੁਖਬੀਰ ਬਾਦਲ ਦੀ, ਉਹਦੇ ਤੇ ਸਿੱਧੀ ਸੱਟ ਆਏਗੀ, ਉਹਨੂੰ ਸਿੱਧਾ ਘਾਟਾ ਹੈ। ਅੱਜ ਮਤਲਬ ਦੋਵੇਂ, ਇੱਕ ਪਾਸੇ ਅਨੰਦਪੁਰ ਸਾਹਿਬ ਥੋੜਾ ਲਾਹਾ ਵੀ ਹੋ ਗਿਆ ਤੇ ਦੂਜੇ ਪਾਸੇ ਦਿੱਲੀ 'ਚ ਸੱਟ ਵੱਜ ਗਈ। ਇਹ ਹੈ।
ਵੈਸੇ ਬੱਲੀ ਸਾਹਿਬ, ਹਾਲ ਹੀ ਦੇ ਵਿੱਚ ਸੁਖਬੀਰ ਬਾਦਲ ਦਿੱਲੀ ਆਏ ਸੀ ਔਰ ਉੱਥੇ ਉਹਨਾਂ ਨੇ ਟਿੱਪਣੀ ਵੀ ਕੀਤੀ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਦਿੱਲੀ ਵਾਲੀ ਆ ਉਸ ਉੱਤੇ, ਤੇ ਹੋ ਸਕਦਾ ਕਿ ਉਹਦਾ ਵੀ ਗੁੱਸਾ ਹੋਵੇ, ਹੋ ਸਕਦਾ ਇਹਦਾ ਵੀ ਗੁੱਸਾ ਹੋਵੇ ਕਿ ਸਰਨਾ ਬ੍ਰਦਰਜ਼ ਜਿਹੜੇ ਨੇ ਹੁਣ ਖੁੱਲ੍ਹੇਆਮ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ। ਬਹੁਤ ਕੁਝ ਹੋ ਸਕਦਾ ਕਿ ਨਹੀਂ?
ਇਹ ਉਹ ਤਾਂ ਦੇਖੋ, ਅੱਜ ਜਿਹੜਾ 350 ਸਾਲਾ ਮਨਾਉਣਾ ਸੀ, ਉਹਦੇ ਵੀ ਟਕਰਾਅ ਆ ਗਿਆ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਦਿੱਲੀ ਇਹਨਾਂ ਨੇ ਸੈਮੀਨਾਰ ਕੀਤਾ ਉੱਥੇ, ਉਹ ਉਹਨਾਂ ਨੇ ਕਿਹਾ ਸੀ ਇਕੱਠੇ ਮਨਾਈਏ, ਵੀ ਉਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ।
ਜੀ ਜੀ ਜੀ
ਹਰਮੀਤ ਸਿੰਘ ਕਾਲਕਾ ਨੇ, ਉਹਨਾਂ ਨੇ ਵਿਰੋਧ ਕੀਤਾ ਸੀ ਵੀ ਆਪਾਂ ਨੂੰ ਦਿੱਲੀ 'ਚ ਤੁਸੀਂ ਵੱਖਰਾ ਕਿਉਂ ਕਰ ਰਹੇ ਹੋ, ਅਸੀਂ ਇਕੱਠੇ ਕਰਨਾ ਚਾਹੀਦਾ ਕੋਈ। ਤੇ ਪਰ ਇਹਨਾਂ ਨੇ ਵੱਖਰਾ ਕੀਤਾ। ਸੋ ਜਿਹੜਾ ਵਿਰੋਧ ਹੈ ਉਹ ਵੱਧਦਾ ਹੀ ਗਿਆ ਦੋਨਾਂ 'ਚ, ਤੇ ਉਹ ਇਸ ਹੱਦ ਤੱਕ ਆ ਗਿਆ ਹੁਣ ਵੀ ਇੱਕ ਦੂਜੇ ਨੂੰ ਟੋਲਰੇਟ ਨਹੀਂ ਕਰਦੇ, ਸਹਿਣ ਨਹੀਂ ਕਰ ਰਹੇ ਦੂਜੇ, ਤਾਂ ਜ਼ਿਆਦਾ ਟਕਰਾਅ ਵੱਧ ਗਿਆ ਨਾ। ਮਤਲਬ ਇਹ ਹੋਰ ਤਾਂ ਹੁਣ ਇਹ ਦੂਆ ਤਾਂ ਇਹ ਹੈਗਾ ਕਿ ਕੋਈ ਫਿਜ਼ੀਕਲੀ ਭਾਵੇਂ ਹੱਥੋਂ ਪਾਈ ਹੋ ਜਾਣ, ਇੰਨਾ ਵੱਧ ਗਿਆ।
ਵੈਸੇ ਇਲੈਕਸ਼ਨਸ ਦੇ ਵਿੱਚ, ਦਿੱਲੀ ਵਿੱਚ ਇਲੈਕਸ਼ਨਸ ਵੇਲੇ ਇਹ ਵੀ ਨੌਬਤ ਆ ਗਈ ਸੀ।
ਹਾਂ, ਆ ਗਈ ਸੀ, ਬਿਲਕੁਲ ਆ ਗਈ ਸੀ।
ਬੱਲੀ ਸਾਹਿਬ, ਅੱਗੇ ਵਧਦੇ ਹਾਂ। ਸਾਬਕਾ ਡੀਜੀਪੀ ਦੀ ਗੱਲ ਕਰਨੀ ਜ਼ਰੂਰੀ ਹੈ ਕਿਉਂਕਿ ਉਹ ਤੇ ਬਹੁਤ ਵੱਡੀ ਅਪਡੇਟ ਆਈ ਹੈ। ਸੁਣਨ ਨੂੰ ਮਿਲਿਆ ਹੈ ਕਿ ਯੂਪੀ ਦੇ ਘਰ ਦੇ ਵਿੱਚੋਂ ਇੱਕ ਡਾਇਰੀ ਮਿਲੀ ਹੈ ਅਕੀਲ ਅਖਤਰ ਦੀ, ਤੇ ਇੱਥੋਂ ਤੱਕ ਵੀ ਕਈ ਨਿਊਜ਼ ਚੈਨਲਸ ਨੇ ਖਬਰਾਂ ਚਲਾਤੀਆਂ ਕਿ ਕਮਰੇ ਦੇ ਅੰਦਰੋਂ ਡਰੱਗ ਨੁਮਾ ਕੋਈ ਚੀਜ਼ ਮਿਲੀ ਹੈ। ਹੁਣ ਇਹਦੇ ਉੱਤੇ ਪੁਸ਼ਟੀ ਤੁਸੀਂ ਕਰੋ ਕਿ ਕੀ ਕੁਝ ਮਿਲਿਆ, ਕੀ ਨਹੀਂ।
ਦੇਖੋ, ਇਹ ਤਾਂ ਕੋਈ ਅਫੀਸ਼ੀਅਲ ਤਾਂ ਉਹਨਾਂ ਦੀ ਵਰਸ਼ਨ ਹੈ ਨਹੀਂ।
ਜੀ।
ਡਾਇਰੀ ਦਾ ਤਾਂ ਅਫੀਸ਼ੀਅਲ ਵਰਸ਼ਨ ਹੈਗਾ ਉਹਨਾਂ ਦਾ।
ਜੀ।
ਡਾਇਰੀ ਦੇ ਤਾਂ ਕੱਲ ਮੈਂ ਸੁਣ ਰਿਹਾ ਸੀ ਇੱਕ ਉਹਨਾਂ ਦਾ ਜਿਹੜਾ ਐਸਆਈਟੀ ਦਾ ਜਿਹੜਾ ਚੀਫ ਸੀ, ਉਹਨੇ ਇਸ਼ਾਰਾ ਕੀਤਾ ਜਦੋਂ ਉਹਨੇ ਕਿ ਪੁੱਛਿਆ ਵੀ ਡਾਇਰੀ ਮਿਲੀ ਆ, ਉਹ ਕਹਿੰਦਾ ਹਾਂ, ਉਹ ਕਈ ਕਾਫੀ ਸਮਾਨ ਸੀ ਮਿਲਿਆ ਸਾਨੂੰ ਤੇ ਉਹ 'ਚ ਡਾਇਰੀ ਵੀ ਹੈਗੀ। ਤੇ ਉਹਨੇ ਇਹ ਵੀ ਪੁੱਛਿਆ ਵੀ ਤੁਸੀਂ ਪਟਿਆਲੇ ਕਿਉਂ ਗਏ, ਪਟਿਆਲੇ ਕੀ ਕਰਨ ਗਏ ਸੀਗੇ, ਤੇ ਮਲੇਰਕੋਟਲਾ ਪਟਿਆਲਾ ਦੋਨਾਂ ਥਾਵਾਂ ਤੇ ਕੀਤਾ ਨਾ ਉਹਨਾਂ ਨੇ, ਉੱਥੇ ਦੋਨਾਂ ਥਾਵਾਂ ਤੇ ਕੁਝ ਉਹ ਕੀਤਾ, ਪਤਾ ਪਤਾ ਕੀਤਾ ਬੁਲਾਇਆ। ਹਾਂ, ਮਤਲਬ ਇਨਵੈਸਟੀਗੇਸ਼ਨ ਦੇ ਘੇਰੇ 'ਚ ਉਹਨਾਂ ਨੇ ਫਿਰ ਉਹ ਕੁਦਰਤੀ ਪਟਿਆਲਾ ਔਰ ਮਲੇਰਕੋਟਲਾ ਵੀ ਸ਼ਾਮਲ ਕੀਤੇ। ਮਲੇਰਕੋਟਲੇ ਦਾ ਘਰ ਸੀ ਪਟਿਆਲੇ 'ਚ, ਕਿਉਂਕਿ ਉਹਦਾ ਇਲਾਜ ਚੱਲਦਾ ਰਿਹਾ।
ਠੀਕ ਹੈ।
ਉਹਦਾ ਇਸ ਕਰਕੇ। ਤੇ ਡਾਇਰੀ ਬਾਰੇ ਤਾਂ ਉਹਨੇ ਇੱਕ ਤਰ੍ਹਾਂ ਨਾਲ ਹਾਮੀ ਭਰੀ ਸੀ ਇਹਦੀ। ਬਾਕੀ ਹੋਰ ਕੀ ਸਮਾਨ ਮਿਲਿਆ ਉਹਦੇ ਬਾਰੇ ਇੱਕ ਅਫੀਸ਼ੀਅਲ ਤਾਂ ਕੁਝ ਨਹੀਂ ਹੈ। ਇਹ ਮਤਲਬ ਅਨਅਫੀਸ਼ੀਅਲ ਰਿਪੋਰਟ ਹੀ ਹੈਗੀ ਹੈ ਜੇ।
ਜੀ।
ਅਫੀਸ਼ੀਅਲੀ ਜਦੋਂ ਉਹ ਦੱਸਣਗੇ ਵੀ ਕੀ ਮਿਲਿਆ ਕੀ ਨਹੀਂ, ਤੇ ਜਦੋਂ ਮਤਲਬ ਮਿਲ ਹੀ ਵੀ ਸਕਦਾ ਹੈ ਕਿ ਉਹ ਖੁਦ ਐਡਮਿਟ ਕਰੀ ਜਾ ਰਹੇ ਨੇ ਮੁਹੰਮਦ ਮੁਸਤਫਾ ਕਿ ਮੇਰਾ ਬੇਟਾ ਡਰੱਗ ਲੈਂਦਾ ਸੀਗਾ, ਡਰੱਗ ਐਡਿਕਟ ਹੋ ਗਿਆ ਸੀਗਾ, ਤੇ ਉਹ ਖੁਦ ਐਡਮਿਟ ਕਰ ਰਹੇ, ਤੇ ਹੋ ਸਕਦਾ ਕੋਈ ਉਹੋ ਜਿਹੀ ਆਲਟਰਨੇਟਿਵ ਦਵਾਈ ਦਿੰਦੇ ਹੋਣ ਉਹਨੂੰ, ਜਿਹੜੀ ਡੀ ਐਡਿਕਸ਼ਨ ਸੈਂਟਰ ਵਾਲੇ ਜਿਹੜੀ ਦਿੰਦੇ ਆ, ਦਵਾਈ ਦਿੰਦੇ ਆ, ਉਹ ਐਕਚੁਅਲੀ ਤਾਂ ਡਰੱਗ ਦਾ ਆਲਟਰਨੇਟਿਵ ਹੀ ਹੁੰਦਾ ਨਾ। ਮਤਲਬ ਉਹ ਉਹਨੂੰ ਨਿਊਟਰਲਾਈਜ਼ ਕਰਨ ਵਾਸਤੇ ਦਿੰਦੇ ਆ, ਹੌਲੀ ਹੌਲੀ ਘਟਾਉਂਦੇ ਆ, ਫਿਰ ਉਹ ਦਵਾਈਆਂ ਘਟਾਉਂਦੇ ਆ ਉਹਨੂੰ ਕਰਨਾ। ਉਸ ਤਰ੍ਹਾਂ ਦੀ ਹੋ ਸਕਦਾ ਕੋਈ ਦਵਾਈ ਹੋਵੇ ਜਿਹੜੀ ਉਹਨੂੰ ਡੀ ਐਡਿਕਸ਼ਨ ਸੈਂਟਰ ਵਾਲੇ ਦਿੰਦੇ ਹੋਣ, ਉਹ ਹੋਵੇ, ਇਸ ਤਰ੍ਹਾਂ ਦੀ ਹੋ ਸਕਦਾ। ਇਹ ਤਾਂ ਹੁਣ ਉਹਦੇ ਤੋਂ ਅਜੇ ਤੱਕ ਤਾਂ ਜਿਹੜੀ ਉਹਦੀ ਮੌਤ ਕਿਸ ਤਰ੍ਹਾਂ ਹੋਈ ਉਹ ਵੀ ਪੂਰੀ ਤਰ੍ਹਾਂ ਸਟੈਬਲਿਸ਼ ਨਹੀਂ ਹੋਇਆ ਕਿ ਕਿਵੇਂ ਹੋਈ। ਉਹ ਅਜੇ ਤੱਕ ਮੇਰੇ ਖਿਆਲ ਪੂਰੀ ਰਿਪੋਰਟ ਜਿਹੜੀ ਉਹਦੀ ਪੋਸਟਮਾਰਟਮ ਦੀ ਉਹ ਆਈ ਨਹੀਂ ਹੈ ਅਜੇ ਪੂਰੀ।
ਵੈਸੇ ਬੱਲੀ ਸਾਹਿਬ, ਹੈਰਾਨੀ ਹੈ ਕਿ ਅਜੇ ਤੱਕ ਰਿਪੋਰਟ ਨਹੀਂ ਆਈ, ਨਹੀਂ ਤਾਂ ਆ ਜਾਇਆ ਕਰਦੀ ਹੈ, ਇੰਨੀ ਦੇਰ ਨਹੀਂ ਲੱਗਦੀ ਹੁਣ।
ਨਹੀਂ ਨਹੀਂ, ਉਹ ਜਿਹੜੀਆਂ ਵਿਸਰਾ ਹੁੰਦਾ ਨਾ, ਜਿਹੜੀਆਂ ਇੱਕ ਤਾਂ ਹੁੰਦੀ ਹੈ ਸਿਰਫ ਇੱਕ ਰਿਪੋਰਟ ਹੁੰਦੀ ਹੈ ਕੋਈ ਜਨਰਲ ਵੀ ਕੋਈ ਇੰਜਰੀ ਸੀ ਨਹੀਂ ਸੀ, ਮੌਤ ਜਿਹੜੀ ਗਲਾ ਜੇ ਗਲਾ ਘੁੱਟ ਕੇ ਹੋ ਜਾਂ ਹਾਰਟ ਅਟੈਕ, ਉਹ ਤਾਂ ਹੁੰਦਾ।
ਜੀ। ਜੀ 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 ਉਹ ਜਿਹੜੀ ਔਨ the ਸਪੌਟ ਹੀ ਕਈ ਵਾਰੀ ਮਿਲ ਜਾਂਦੀ ਹੈ।
ਜਿਹੜੀ ਇਹ ਮਿਹਦੇ ਦੀ ਤੇ ਵਿਸਰਾ ਰਿਪੋਰਟ ਹੁੰਦੀ ਹੈ ਨਾ, ਉਹਦੇ ਤੇ ਤਾਂ ਟਾਈਮ ਲੱਗਦਾ।
ਜੀ ਜੀ
ਉਹ ਤਾਂ ਕਈ ਵਾਰੀ ਮਹੀਨਾ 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 ਵੀ ਲੱਗ ਜਾਂਦਾ ਕਈ ਵਾਰੀ ਰਿਪੋਰਟ ਤੇ ਉਹਤੇ।
ਅੱਛਾ ਜੀ। ਅੱਛਾ ਜੀ। ਹੂੰ।
ਹਾਂ, ਉਹ ਰਿਪੋਰਟ ਜਿਹੜੀ ਆ ਉਹ ਫੋਰੈਂਸਿਕ ਦੇ ਲੈਬ 'ਚ ਹੁੰਦੀ ਹੈ ਤੇ ਉਹ ਟਾਈਮ ਲੱਗਦਾ ਉੱਤੇ। ਸੋ ਇਸ ਕਰਕੇ ਉਹ ਅਸਲ ਕਾਰਨ ਜਦੋਂ ਪੂਰੀ ਰਿਪੋਰਟ ਆ ਜਾਏਗੀ, ਅਸਲ ਕਾਰਨ ਫਿਰ ਪਤਾ ਲੱਗੇਗਾ ਵੀ ਕਿਹੋ ਜਿਹੀ ਚੀਜ਼ ਖਾਧੀ ਸੀ ਉਹਨੇ, ਕੀ ਖਾਧਾ ਸੀ ਜਾਂ ਕੀ ਉਹਦਾ ਇਫੈਕਟ ਕੀ ਹੋਇਆ।
ਹੂੰ।
ਉਹ ਪੂਰੀ ਰਿਪੋਰਟ ਅਜੇ ਆਈ ਨਹੀਂ ਹੈ।
ਹੂੰ। ਜੀ।
ਸੋ ਅਜੇ ਤੱਕ ਇਹਦਾ ਕਾਜ਼ ਆਫ ਡੈਥ ਪੂਰਾ ਐਸਟੈਬਲਿਸ਼ ਨਹੀਂ ਹੋਇਆ।
ਹੂੰ।
ਜਿਹੜੇ ਬਾਕੀ ਗੱਲਾਂ ਤਾਂ ਚਲੋ ਉਹਨਾਂ ਨੇ ਕਰ ਹੀ ਲਈ ਇਨਕੁਆਇਰੀ ਸ਼ੁਰੂ, ਠੀਕ ਹੈ, ਪਰ ਉਹਨਾਂ ਨਾਲ ਇਹ ਵੀ ਸੀਬੀਆਈ ਨੂੰ ਵੀ ਲਿਖਤਾ।
ਹੂੰ। ਹੂੰ।
ਸੀਬੀਆਈ ਦਾ ਰਿਸਪੌਂਸ ਕੀ ਆ ਰਿਹਾ ਅਜੇ ਤੱਕ?
ਪਰ ਸੀਬੀਆਈ ਨੂੰ ਕਹਿੰਦੇ ਹਰੀ ਝੰਡੀ ਮਿਲੀ ਨਹੀਂ ਅਜੇ।
ਹਾਂ, ਸੀਬੀਆਈ ਕਿਉਂਕਿ ਸੈਂਟਰਲ ਗਵਰਨਮੈਂਟ ਦਾ ਫੈਸਲਾ, ਉਹ ਦੇਖਣਗੇ ਵੀ ਇਹ ਵੈਸੇ ਤਾਂ ਹਰਿਆਣਾ ਗਵਰਨਮੈਂਟ ਬੀਜੇਪੀ ਗਵਰਨਮੈਂਟ ਹੈ ਤੇ ਉਹਨਾਂ ਨੇ ਮੇਬੀ ਅੰਡਰਸਟੈਂਡਿੰਗ ਨਾਲ ਹੀ ਭੇਜਿਆ ਹੋਣਾ ਗੱਲ ਗੁੱਲ ਕਰਕੇ ਵੀ ਅਸੀਂ ਤੇ ਕਿਉਂਕਿ ਇੰਟਰਸਟੇਟ ਇਹਦੀ ਪ੍ਰੋਬ ਹੈਗੀ ਹੈ, ਤੇ ਉਹਨਾਂ ਨੇ ਕਿਹਾ ਹੁਣ ਵੀ ਤੁਸੀਂ ਇਹ ਤੁਸੀਂ ਕਰੋ।
ਹੂੰ। ਹੂੰ। ਜੀ। ਹੂੰ।
ਪਰ ਪਤਾ ਨਹੀਂ, ਕੁਝ ਕਿਹਾ ਨਹੀਂ ਜਾ ਸਕਦਾ ਕਿ ਸੀਬੀਆਈ ਕਈ ਵਾਰੀ ਉੱਥੇ ਕੰਸੀਡਰੇਸ਼ਨ ਹੁੰਦੀਆਂ ਨੇ, ਕਈ ਕੁਐਸਚਨ ਉੱਠ ਖੜਦੇ ਨੇ।
ਹੂੰ।
ਸੀਬੀਆਈ ਕੁਝ ਕੇਸਾਂ 'ਚ ਹੁੰਦਾ ਰਿਹਾ ਪਹਿਲਾਂ ਕਿ ਉਹ ਰਿਫਿਊਜ਼ ਕਰ ਦਿੰਦੇ ਆ ਕਿ ਨਹੀਂ, ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਸਟਾਫ ਨਹੀਂ ਹੈ ਜਾਂ ਹੋਰ ਕਾਰਨ, ਕੋਈ ਕੋਈ ਕਾਰਨ ਦੇ ਦਿੰਦੇ ਨੇ। ਕਈ ਵਾਰ ਇਦਾਂ ਵੀ ਹੋ ਜਾਂਦਾ।
ਹੂੰ।
ਹੁਣ ਇਹਦਾ ਅਜੇ ਰਿਸਪੌਂਸ ਸੀਬੀਆਈ ਦਾ ਕੀ ਹੈ, ਸੈਂਟਰਲ ਗਵਰਨਮੈਂਟ ਦਾ ਕੀ ਹੈ, ਪਤਾ ਨਹੀਂ, ਹੋਮ ਮਿਨਿਸਟਰੀ ਦਾ ਕੀ ਰਿਸਪੌਂਸ ਹੈ।
ਠੀਕ ਹੈ।
ਅਜੇ ਅਫੀਸ਼ੀਅਲੀ ਤਾਂ ਨਹੀਂ ਕੁਝ ਆਇਆ।
ਹੂੰ।
ਤੇ ਜੇ ਸੀਬੀਆਈ ਨੂੰ ਦਿੱਤੀ ਜਾਂਦੀ ਹੈ ਜਾਂਚ ਤਾਂ ਫਿਰ ਹੋਰ ਤਰ੍ਹਾਂ ਦਾ ਹੋਏਗਾ, ਸੀਬੀਆਈ ਫਿਰ ਆਪਣੇ ਪੱਧਰ ਤੇ ਕਰੇਗੀ ਸਾਰੀ, ਫਿਰ ਹਰਿਆਣੇ ਦੇ ਜਿਹੜਾ ਐਂਗਲ ਵਿੱਚੋਂ ਨਿਕਲ ਜਾਏਗਾ, ਠੀਕ ਹੈ ਨਾ। ਸੋ ਦੇਖੋ ਅਜੇ ਉਡੀਕੋ, ਪਰ ਇਹ ਹੈਗਾ ਕਿ ਜਿਹੜੀਆਂ ਉਹਨਾਂ ਨੇ ਬੁਲਾਇਆ ਸੀ ਮੁਹੰਮਦ ਮੁਸਤਫਾ ਨੂੰ, ਉਹ ਪਹਿਲੀ ਉਹਦੇ ਤੇ ਤਾਂ ਨਹੀਂ ਗਏ ਉਹ, ਕਿਉਂਕਿ ਉਹਨਾਂ ਦਾ ਕਹਿਣਾ ਸੀ, ਮੇਰੀ ਵੀ ਗੱਲ ਹੋਈ ਸੀ ਮੁਹੰਮਦ ਮੁਸਤਫਾ ਨੂੰ, ਮੈਂ ਵੀ ਪੁੱਛਿਆ ਸੀਗਾ, ਫੋਨ ਕੀਤਾ ਸੀ ਉਹਨਾਂ ਨੂੰ। ਉਹ ਕਹਿੰਦੇ ਸੀ ਮੈਂ 26 ਤਰੀਕ ਤੋਂ ਬਾਅਦ ਆਊਂਗਾ ਪੰਚਕੂਲੇ, ਮਤਲਬ ਚੰਡੀਗੜ੍ਹ ਜਾਂ ਪੰਚਕੂਲੇ। ਵੀ ਉਹ ਉਹਨਾਂ ਦਾ ਰਸਮਾਂ ਹੁੰਦੀਆਂ ਨੇ ਜਿਹੜੀਆਂ ਮਲੇਰਕੋਟਲੇ ਜਾ ਕੇ ਕਰਨੀਆਂ।
ਹੂੰ ਹੂੰ
25 ਤਰੀਕ ਨੂੰ ਸ਼ਾਇਦ ਅੱਜ ਸੀਗੀ 25 ਉਹਨਾਂ ਦੀਆਂ ਅੰਤਮ ਰਸਮਾਂ ਹੁੰਦੀਆਂ ਮੁਸਲਮ ਦੀਆਂ ਆਪਣੇ ਉਹ ਵੱਖਰੀਆਂ ਨੇ।
ਜੀ, ਅੱਜ ਸੀ, ਹਾਂਜੀ।
ਤੇ ਉਹ ਕਹਿੰਦੇ ਸੀ 25 ਤਰੀਕ ਉੱਥੇ ਨਿਬੇੜ ਕੇ ਫੇਰ 26 ਨੂੰ ਅਸੀਂ ਇੱਥੇ ਆਵਾਂਗੇ। ਤੇ ਫੇਰ ਮੈਂ ਕਹਿੰਦਾ ਸੀ ਵੀ ਇਨਵੈਸਟੀਗੇਸ਼ਨ ਫੇਰ ਜੁਆਇਨ ਕਰਾਂਗੇ ਅਸੀਂ।
ਠੀਕ ਹੈ। ਠੀਕ ਹੈ।
ਮਤਲਬ ਇਹ ਉਹਨਾਂ ਨੇ, ਮੈਂ ਵੀ ਫੋਨ ਤੇ ਗੱਲ ਕੀਤੀ ਸੀ, ਉਹਨਾਂ ਨੂੰ ਪੁੱਛਿਆ ਸੀਗਾ।
ਠੀਕ ਹੈ।
ਸੋ ਉਹ ਜਿਹੜੀ ਇਨਕੁਆਇਰੀ ਹੈ ਜੇ ਚੱਲ ਰਹੀ ਹੈ ਤੇ ਉਹਦੇ ਚ ਸਾਰਾ ਕੁਝ ਹੀ ਆਏਗਾ। ਉਹਦਾ ਜਿਹੜੀ ਈਵਨ ਫੋਨ ਵਗੈਰਾ ਤੇ ਜਿਹੜੀ ਟਾਕ ਹੈਗੀ, ਗੱਲਬਾਤ ਹੈਗੀ, ਉਹ ਵੀ ਉਹਦਾ ਲੈ ਰਹੇ ਨੇ ਉਹ, ਵੀ ਮੋਬਾਈਲ ਤੇ ਕੀ ਗੱਲਬਾਤ ਹੋਈ, ਕੀ ਨਹੀਂ ਹੋਈ, ਉਹਦੇ ਰਿਕਾਰਡ ਕੀ ਸੀਗਾ, ਜਿਹੜੀਆਂ ਵੀਡੀਓ ਉਹ ਕਿਹੜੇ ਮੋਬਾਈਲ 'ਚ ਹੋਈ, ਰਿਕਾਰਡ ਕੀਤੀ ਗਈ ਸੀ, ਬਾਅਦ ਵਾਲੀ ਕਿਹੜੇ 'ਚ ਹੋਈ, ਸਾਰਾ ਕੁਝ ਪੁਲਿਸ ਨੇ ਪ੍ਰੂਵ ਕਰਨਾ, ਉਹ ਫਿਰ ਇਕੱਠਾ ਕਰ ਹੀ ਰਹੇ ਨੇ ਸਾਰੇ। ਹਾਂਜੀ।
ਠੀਕ। ਬਲੀ ਸਾਹਿਬ, ਅੰਤ ਵਿੱਚ ਮੈਂ ਚਾਹੁੰਦਾ ਇੱਕ ਵਾਰੀ ਦੁਬਾਰਾ ਆਪਾਂ ਪੰਥਕ ਮੁੱਦੇ ਨੂੰ ਛੇੜ ਲਈਏ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਬੀਬੀ ਖਾਲੜਾ ਦਾ ਬਿਆਨ ਆ ਗਿਆ। ਹੁਣ ਤੱਕ ਬਹੁਤ ਉਡੀਕ ਕੀਤੀ ਜਾ ਰਹੀ ਸੀ, ਬਹੁਤ ਚਰਚਾਵਾਂ ਚੱਲ ਰਹੀਆਂ ਸੀ ਕਿ ਭਾਵੇਂ ਆਜ਼ਾਦ ਵੀ ਖੜ ਜਾਣ ਬੀਬੀ ਖਾਲੜਾ, ਪਰ ਹੁਣ ਲੱਗਦਾ ਹੈ ਕਿ ਉਹ ਭਾਈ ਮਨਦੀਪ ਸਿੰਘ ਵੱਲ ਭੁਗਤ ਗਏ ਨੇ। ਕੀ ਖਿਆਲ ਹੈ?
ਵੈਸੇ ਕੋਈ ਅਨਨੈਚੁਰਲ ਜਾਂ ਗੈਰ ਸਧਾਰਨ ਗੱਲ ਨਹੀਂ ਹੋਈ ਕੋਈ। ਬੀਬੀ ਖਾਲੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਕੈਂਪੇਨ ਇੰਚਾਰਜ ਸੀ ਪਾਰਲੀਮੈਂਟ ਦੀ ਚੋਣ ਵੇਲੇ, ਤੁਹਾਨੂੰ ਯਾਦ ਹੋਣਾ।
ਜੀ ਜੀ ਜੀ।
ਕੈਂਪੇਨ ਇੰਚਾਰਜ ਸੀ ਔਰ ਸਭ ਤੋਂ ਪਹਿਲੀ ਇੰਟਰਵਿਊ ਵੀ ਅਸੀਂ ਕੀਤੀ ਸੀ ਬਾਬੂ ਸ਼ੈਲੀ ਉਹਨਾਂ ਦੀ, ਜਿਹੜੀ ਅੰਗਰੇਜ਼ੀ ਚ ਅਸੀਂ ਪਬਲਿਸ਼ ਕੀਤੀ ਸੀ।
ਜੀ।
ਉਹ ਕੈਂਪੇਨ ਇੰਚਾਰਜ ਸੀ। ਉਸ ਵੇਲੇ ਵੀ ਉਹਨਾਂ ਨੂੰ ਤੇ ਤਰਨ ਤਾਰਨ ਵਾਸਤੇ ਆਫਰ ਕੀਤੀ ਗਈ ਸੀ ਉਹਨੂੰ ਜਿਹੜੀ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਕਿ ਤੁਸੀਂ ਚੋਣ ਲੜੋ, ਪਰ ਉਹਨਾਂ ਨੇ ਮਨਾ ਕਰਤਾ ਸੀ, ਪਹਿਲੇ ਹੀ ਕਰਤਾ ਸੀ। ਇੱਕ ਵਾਰੀ ਉਹ ਪਾਰਲੀਮੈਂਟ ਚੋਣ ਲੜ ਵੀ ਚੁੱਕੇ ਨੇ ਖੁਦ ਵੀ ਇਸੇ ਹਲਕੇ ਤੋਂ। ਤੇ ਉਹਨਾਂ ਦਾ ਕੋਈ ਮਤਲਬ ਸਪੋਰਟ ਕਰਨਾ ਕੋਈ ਬਹੁਤ ਮਤਲਬ ਕੋਈ ਇਹ ਨਹੀਂ ਹੈ ਕਿ ਹੈਰਾਨੀਜਨਕ ਕੋਈ ਹੈਗੀ, ਸੁਭਾਵਿਕ ਗੱਲ ਹੈ, ਕਿਉਂਕਿ ਉਹ ਇਸ ਪਾਰਟੀ ਦੀ ਸਪੋਰਟ ਕਰਦੇ, ਅੰਮ੍ਰਿਤਪਾਲ ਦੀ ਸਪੋਰਟ ਕੀਤੀ ਉਹਨਾਂ ਨੇ, ਉਹਨਾਂ ਨੂੰ ਕੈਂਪੇਨ ਇੰਚਾਰਜ ਸੀ, ਉਹਨਾਂ ਦੇ ਕਾਫੀ ਬਹੁਤ ਸਰਗਰਮੀ ਨਾਲ ਕੰਮ ਕੀਤਾ ਸੀ ਤਰਨ ਤਾਰਨ ਦੀ ਬਾਈ ਇਲੈਕਸ਼ਨ। ਤੇ ਉਹ ਉਹਨਾਂ ਦਾ ਜਿਹੜਾ ਸਟੈਂਡ, ਉਹਦੇ ਬਿਆਨ 'ਚ ਜਿਹੜਾ ਸਟੈਂਡ ਹੈ, ਉਹ ਪਹਿਲੇ ਸਟੈਂਡ ਨਾਲ ਕੰਸਿਸਟੈਂਟ ਹੀ ਹੈਗਾ।
ਉਸੇ ਦੀ ਵਾਧਾ ਹੈਗਾ। ਉਦੋਂ ਵੀ ਉਹ ਇਹੀ ਸੀ, ਕਹਿੰਦੇ ਸੀ ਵੀ ਜਿਹੜਾ ਦੂਸਰੇ ਪਾਸੇ ਅਕਾਲੀ ਦਲ ਜਿਹੜਾ ਹੈਗਾ ਉਹ ਬੇਅਦਬੀਆਂ ਵਾਲਾ, ਦੂਸਰੇ ਹੈ ਜੇ ਉਹ ਆਪਣੇ ਫਾਇਦੇ ਉਠਾਉਣਾ ਚਾਹੁੰਦਾ ਸਿਰਫ। ਤੇ ਉਦੋਂ ਵੀ ਉਹ ਸਟੈਂਡ ਸੀ ਤੇ ਹੁਣ ਵੀ ਉਹੀ ਸਟੈਂਡ ਉਹਨਾਂ ਦਾ ਹੈਗਾ। ਸੋ ਉਹਨਾਂ ਨੇ ਇਸ ਬਿਨਾ ਤੇ ਮਨਦੀਪ ਸਿੰਘ ਦੀ ਹਮਾਇਤ ਕੀਤੀ ਹੈ ਕਿ ਇੱਕ ਤਾਂ ਪਾਰਟੀ ਕਰਕੇ, ਦੂਸਰਾ ਮਨਦੀਪ ਸਿੰਘ ਉਸ ਤਰ੍ਹਾਂ ਦੇ ਪਰਿਵਾਰ, ਪੰਥਕ ਪਰਿਵਾਰ ਚੋਂ ਹੈਗਾ ਉਹਨਾਂ ਦੇ। ਸੋ ਦੋਨਾਂ ਦੀ ਉਹਦਾ ਦੇਖੋ ਅਸਰ ਵੀ ਪਏਗਾ ਉਹਦਾ ਕਿਉਂਕਿ ਉਹ ਇਲਾਕਾ ਉਹਨਾਂ ਦਾ ਹੈਗਾ, ਪੰਥਕ ਇਲਾਕਾ ਹੈ ਤੇ ਖੁਦ ਵੀ ਉੱਥੇ ਵਿਚਰਦੇ ਰਹੇ ਨੇ, ਉਹਨਾਂ ਦੇ 2024 ਦੀਆਂ ਚੋਣਾਂ 'ਚ ਪੂਰੇ ਸਰਗਰਮ ਰਹੇ ਨੇ।
ਜੀ,
ਤੇ ਪਹਿਲੀ ਸਟੇਟਮੈਂਟ ਜਿਹੜੀ ਤੁਸੀਂ ਸ਼ਾਇਦ ਪਤਾ ਨਹੀਂ, ਕਿਉਂਕਿ ਅਸੀਂ ਵੀ ਉਦੋਂ ਥੋੜਾ ਹੈਰਾਨ ਵੀ ਹੋਏ ਸੀ ਕਿ ਜਾਂ ਕਹਿ ਲਓ ਕਿ ਵੀ ਫਸਟ ਸਟੇਟਮੈਂਟ ਜਿਹੜੀ ਉਹ ਜਦੋਂ ਸਾਡੀ ਜਿਹੜੀ ਸਾਡੀ ਸਟਾਫਰ ਲੜਕੀ ਹੈ ਉਸਨੇ ਉਹ ਇੰਟਰਵਿਊ ਕੀਤੀ ਖਾਲੜਾ ਨੂੰ, ਮਿਸਿਸ ਖਾਲੜਾ ਨੂੰ, ਖਾਲਿਸਤਾਨ ਬਾਰੇ ਪੁੱਛਿਆ ਤਾਂ ਉਹਨਾਂ ਨੇ ਪਹਿਲੀ ਵਾਰੀ ਉਦੋਂ ਕਿਹਾ ਸੀ ਕਿ ਸਾਡਾ ਖਾਲਿਸਤਾਨ ਮੁੱਦਾ ਨਹੀਂ ਹੈ। ਮਤਲਬ ਅੰਮ੍ਰਿਤਪਾਲ ਸਿੰਘ ਦੇ ਬਿਹਾਫ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਚੋਣ ਇੰਚਾਰਜ ਹਾਂ, ਸਾਡਾ ਖਾਲਿਸਤਾਨ ਮੁੱਦਾ ਨਹੀਂ ਹੈਗਾ, ਅਸੀਂ ਜਿਹੜੇ ਪੰਥਕ ਮੁੱਦਿਆਂ ਤੇ ਚੋਣ ਲੜਾਂਗੇ। ਫਸਟ ਟਾਈਮ ਉਦੋਂ ਡਿਕਲੇਅਰ ਕੀਤਾ ਸੀ ਇਹਨਾਂ ਨੇ ਕਿ ਖਾਲਿਸਤਾਨ ਮੁੱਦਾ ਅਸੀਂ ਰੱਖਣਾ ਹੀ ਨਹੀਂ ਮੁੱਦਾ ਇਹ। ਸੋ ਮਤਲਬ ਉਹ ਪਾਲਿਸੀ ਸਟੇਟਮੈਂਟ ਜਿਹੜੀ ਉਹ ਉਹਨਾਂ ਦੇ ਬਿਹਾਫ ਤੇ ਉਹ ਸਭ ਤੋਂ ਪਹਿਲਾਂ ਉਹਨਾਂ ਨੇ ਦਿੱਤੀ ਸੀਗੀ ਬੀਬੀ ਖਾਲੜਾ ਨੇ। ਸੋ ਉਹਨਾਂ ਦਾ ਦੇਖੋ ਜਸਵੰਤ ਸਿੰਘ ਖਾਲੜਾ ਦਾ ਜਿੰਨਾ ਨਾਂ ਹੈਗਾ, ਜਿੰਨਾ ਉਹਨਾਂ ਦੀ ਜਿਹੜੀ ਭੂਮਿਕਾ ਬਾਰੇ ਜਿੰਨਾ ਹੀ ਸਤਿਕਾਰ ਹੈ ਲੋਕਾਂ ਨੂੰ, ਹਨਾ, ਜਿੰਨਾ ਉਹਨਾਂ ਦੇ ਖਾਸ ਕਰੇ ਤਰਨਤਾਰਨ ਇਲਾਕੇ 'ਚ, ਤੇ ਉਹਦਾ ਉਹਨਾਂ ਦਾ ਜ਼ਰੂਰ ਅਸਰ ਪੈਣਾ ਹੈ ਇਸ ਇਲੈਕਸ਼ਨ ਦੇ ਰਿਜ਼ਲਟ ਤੇ। ਜਾਂ ਇਹ ਕਹ ਲਓ ਕਿ ਇਸ ਵੋਟਰ ਜਿਹੜਾ ਉੱਥੋਂ ਦਾ ਬੀਬੀ ਖਾਲੜਾ ਦਾ ਜੋ ਕਿਰਦਾਰ ਹੈ ਜਾਂ ਉਹਨਾਂ ਦਾ ਜਿਹੜਾ ਉਹਨਾਂ ਦਾ ਇਹ ਕਹ ਲਓ ਕਿ ਕਾਰ ਵਿਹਾਰ ਜਿੰਨਾ ਉਸ ਤੋਂ ਬਾਅਦ, ਕਿਉਂਕਿ ਉਹ ਖੁਦ ਵੀ ਚੈਂਪੀਅਨ ਬਣ ਗਏ ਹਿਊਮਨ ਰਾਈਟਸ ਦੇ ਉਸ ਤੋਂ ਬਾਅਦ, ਉਹਨਾਂ ਦੇ ਆਪਦੇ ਜਿਹੜੇ ਪਤੀ ਦੀ ਜਿਹੜੀ ਲਹਿਰ ਸੀ ਜਾਂ ਉਹਦੀ ਜਿਹੜੀ ਸੋਚ ਸੀ ਉਹਨੂੰ ਲਿਜਾਣ ਵਾਸਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਵਾਹ ਲਾਈ ਇੱਕ ਆਪਦੇ, ਇਸ ਕਰਕੇ ਉਹਨਾਂ ਦਾ ਮਾਨਤਾਨ ਹੈਗਾ ਤੇ ਉਹਦਾ ਅਸਰ ਤਾਂ ਪਏਗਾ ਹੀ ਪਏਗਾ ਤਰਨਤਾਰਨ ਤੇ।
ਜੀ, ਠੀਕ ਹੈ, ਬਿਲਕੁਲ। ਇਹ ਪੂਰਾ ਮਾਮਲਾ ਔਰ ਆਉਂਦਾ ਸਮਾਂ ਹੁਣ ਪੰਜਾਬ ਵਾਸਤੇ ਕੀ ਕੁਝ ਲੈ ਕੇ ਆਉਂਦਾ, ਪੰਥਕ ਸਫਾਂ ਦੇ ਵਿੱਚ ਹੋਰ ਕੀ ਕੁਝ ਵੇਖਣ ਨੂੰ ਮਿਲਦਾ, ਉਹਦੇ ਤੇ ਨਜ਼ਰ ਰਹੇਗੀ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।